ਹਾਂਜੀ ਦੋਸਤੋ, ਸਾਈਟ ਵਿਜ਼ਿਟ ਤੇ ਗਏ ਸੀ ਤੇ ਇੱਕ ਉੱਥੇ ਛੋਟਾ ਜਿਹਾ ਮਸਲਾ ਉਲਝ ਗਿਆ ਸੀਗਾ ਕਿ ਠੇਕੇਦਾਰ ਵੀਰ ਕਹਿੰਦਾ ਵੀ ਜਿਹੜੇ ਪਿੱਲਰ ਸੀਗੇ ਪੋਰਚ ਦੇ, ਦੋਨੇ ਬਿਲਕੁਲ ਸੇਧ ਦੇ ਵਿੱਚ ਆ, ਤੇ ਕਲਾਇੰਟ ਵੱਲੋਂ ਕਿਹਾ ਗਿਆ ਕਿ ਸੇਧ ਦੇ ਵਿੱਚ ਨਹੀਂ ਹੈਗੇ। ਤੇ ਬਾਈ ਨੇ ਮੌਕੇ ਤੇ ਲੇਜ਼ਰ ਵੀ ਖਰੀਦ ਰੱਖੀ ਸੀ ਕਲਾਇੰਟ ਦੇ ਵੱਲੋਂ। ਲੇਜ਼ਰ ਲਾ ਕੇ ਦੇਖਦੇ ਸੀ ਤਾਂ ਪਿੱਲਰ ਆ ਜਿਹੜਾ ਚਾਰ ਤੋਂ ਪੰਜ ਇੰਚ ਆਊਟ ਦਿਖਦਾ ਸੀ ਦੂਜਾ, ਜਦੋਂ ਪਹਿਲੇ ਪਿੱਲਰ ਨੂੰ ਆਪਾਂ ਸੇਧ ਦੇਖਦੇ ਸੀ। ਸੋ ਸੇਮ ਹੀ ਦੂਸਰੇ ਪਿੱਲਰ ਤੋਂ ਜਾ ਕੇ ਜਦੋਂ ਅੱਗੇ ਨੂੰ ਦੇਖਦੇ ਸੀ ਤਾਂ ਵੀ ਆਊਟ ਲੱਗਦਾ ਸੀਗਾ। ਤੇ ਜਿੱਦਾਂ ਸੂਤ ਲਾ ਕੇ ਦੇਖਦੇ ਸੀ ਗੁਣੀਆਂ ਕੱਢ ਕੇ, ਤਾਂ ਪਿੱਲਰ ਬਿਲਕੁਲ ਸੇਧ ਦੇ ਵਿੱਚ ਆਉਂਦੇ ਸੀ। ਸੋ ਕਾਫੀ ਮਸਲੇ ਨੂੰ ਇਹਨੂੰ ਗੰਭੀਰਤਾ 'ਚ ਦੇਖਦੇ ਹੋਏ ਇੱਕ ਸੋਲੂਸ਼ਨ ਨਿਕਲਿਆ ਇਹਦਾ ਵੀ ਜਿਹੜੇ ਪਿੱਲਰ ਸੀ ਨਾ, ਉਹ ਪਿੱਲਰ ਹੈ ਤਾਂ ਐਕੂਰੇਟ ਸੀਗੇ, ਆਪਣੀ ਜਗ੍ਹਾ ਤੇ ਸਹੀ ਸੀਗੇ, ਪਰ ਪਿੱਲਰ ਜਿਹੜੇ ਘੁੰਮੇ ਹੋਏ ਸੀਗੇ ਦੋਨੋਂ, ਜਿਨ੍ਹਾਂ ਦੇ ਇੱਕ ਪਾਸਾ ਜਿਵੇਂ ਅੰਦਰਲਾ ਪਾਸਾ ਅੰਦਰ ਨੂੰ ਸੀਗਾ, ਬਾਹਰਲੇ ਪਾਸੇ ਬਾਹਰ ਨੂੰ ਸੀ, ਇਸ ਤਰੀਕੇ ਦੇ ਨਾਲ ਫਾਲਟ ਪਿਆ। ਤੇ ਹੁਣ ਇੱਕ ਵਾਰ ਪਲਸਤਰ ਦੇ ਵਿੱਚ ਕਰਕੇ ਦੇਖਾਂਗੇ, ਜੇ ਹੱਲ ਹੋ ਗਿਆ ਜਿਹੜਾ ਸੂਤ ਦੋ ਦੋ ਸੂਤ ਦਾ ਫਰਕ ਹੈਗਾ, ਨਹੀਂ ਤਾਂ ਫਿਰ ਪਿੱਲਰ ਤੋੜ ਕੇ ਦੁਬਾਰਾ ਬਣਾਵਾਂਗੇ ਜੀ।